ਆਤਮਾ ਸਟਾਫ ਜਿੰਦਾਬਾਦ! ਖੇਤੀਬਾੜੀ ਡਾਇਰੈਕਟਰ ਮੁਰਦਾਬਾਦ! ਲਾਰਾ ਲੱਪਾ ਬੰਦ ਕਰੋ ਕਰੋ ਸਾਡੀਆਂ ਤਨਖਾਹਾਂ ਜਾਰੀ ਕਰੋ। ਸਾਡਾ ਖੇਤੀਬਾੜੀ ਡਾਇਰੈਕਟਰ ਮੁਰਦਾਬਾਦ! ਖੇਤੀਬਾੜੀ ਡਾਇਰੈਕਟਰ ਮੁਰਦਾਬਾਦ!
ਮੇਰਾ ਨਾਮ ਗੁਰਪ੍ਰਤਾਪ ਸਿੰਘ ਹੈ ਜੀ, ਅਸਿਸਟੈਂਟ ਟੈਕਨੋਲੋਜੀ ਮੈਨੇਜਰ ਹਾਂ ਜ਼ਿਲ੍ਹਾ ਗੁਰਦਾਸਪੁਰ ਤੋਂ ਅਤੇ ATMA scheme ਅਧੀਨ ਪਿਛਲੇ ਦਸ ਸਾਲ ਤੋਂ ਮੈਂ ਨੌਕਰੀ ਕਰ ਰਿਹਾ ਅਤੇ ਸਾਡੇ ਵਿਭਾਗ ਵੱਲੋਂ ਸਾਡੀਆਂ ਪਿਛਲੇ ਤਿੰਨ ਮਹੀਨੇ ਦੀਆਂ ਜਿਹੜੀਆਂ ਤਨਖਾਹਾਂ ਨੇ ਉਹ ਜਾਰੀ ਨਹੀਂ ਕੀਤੀਆਂ ਗਈਆਂ, ਜਿਸ ਦੇ ਰੋਸ ਵਜੋਂ ਅਸੀਂ ਅੱਜ ਇੱਥੇ ਕੱਲ੍ਹ ਤੋਂ ਧਰਨਾ ਦੇ ਰਹੇ ਹਾਂ। ਅਤੇ ਉਸ ਦੇ ਨਾਲ ਨਾਲ ਸਾਡੇ ਪਿਛਲੇ ਦਸ ਸਾਲਾਂ ਤੋਂ ਕਈ ਹੱਕੀ ਮੰਗਾਂ ਜਿਹੜੀਆਂ, ਜਿਹੜੇ ਹੱਕ ਨੇ ਸਾਡੇ ਉਹ ਨਹੀਂ ਦਿੱਤੇ ਜਾ ਰਹੇ, ਜਿਵੇਂ ਸਾਡੇ ਮੈਡੀਕਲ ਇੰਸ਼ੋਰੈਂਸ ਵਗੈਰਾ ਵਾ, ਲੇਡੀਜ਼ ਦੀ ਮੈਟਰਨਿਟੀ ਲੀਵ ਆ ਜੋ ਸੁਪਰੀਮ ਕੋਰਟ ਵੱਲੋਂ ਪਾਸ ਵੀ ਹੋਈ ਆ ਪਰ ਉਹ ਨਹੀਂ ਦਿੱਤੀ ਜਾ ਰਹੀ। ਐਕਸ ਇੰਡੀਆ ਲੀਵਸ ਨੇ ਸਾਡੇ ਦੋ ਹਜ਼ਾਰ ਗਿਆਰਾਂ ਬੈਚ ਦੇ ਜਿਹੜੇ ਪੈਂਤੀ ਮੁਲਾਜ਼ਮ ਨੇ, ਜਿਹਨਾਂ ਨੂੰ ਰੈਗੂਲਰ ਹੋਣ ਵਾਸਤੇ ਤੇਰ੍ਹਾਂ ਸਾਲ ਹੋ ਗਏ ਨੇ, ਡਿਪਾਰਟਮੈਂਟ ਵੱਲੋਂ ਉਹਨਾਂ ਦਾ ਕੇਸ ਬਣਾ ਕੇ ਭੇਜਿਆ ਵੀ ਜਾ ਚੁੱਕਿਆ ਚੁੱਕਿਆ ਪਰ ਸਰਕਾਰ ਵੱਲੋਂ ਅਜੇ ਵੀ ਉਸ 'ਤੇ ਕੋਈ ਕਾਰਵਾਈ ਨਹੀਂ ਕੀਤੀ। ਅਤੇ ਦਸ ਸਾਲ ਜਿਹੜੇ ਬਾਕੀ ਸਾਡੇ ਦੋ ਹਜ਼ਾਰ ਚੌਦਾਂ ਬੈਚ ਦੇ ਆ, ਦਸ ਸਾਲ ਉਹਨਾਂ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਹੋ ਚੁੱਕੇ ਨੇ, ਉਹਨਾਂ ਦਾ ਵੀ ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਕੇਸ ਬਣਾ ਕੇ ਸਰਕਾਰ ਨੂੰ ਨਹੀਂ ਭੇਜਿਆ ਗਿਆ। ਅਤੇ ਜੇ ਓਵਰਆਲ ਜਿਹੜਾ ਸਾਡੇ ਵੱਲ ਖੇਤੀਬਾੜੀ ਵਿਭਾਗ ਵੱਲੋਂ ਸਾਡੇ ਨਾਲ ਮਤਰੇਈ ਮਾਂ ਵਾਲਾ ਇੱਕ ਵਿਵਹਾਰ ਕੀਤਾ ਜਾ ਰਿਹਾ ਹੈ। ਅਤੇ ਪਿਛਲੇ ਇੱਕ ਮਹੀਨੇ ਤੋਂ ਅਸੀਂ ਆਪਣੇ ਹੈੱਡਕੁਆਟਰ 'ਤੇ ਬਲੋਕ ਲੈਵਲ 'ਤੇ ਪਹਿਲਾਂ ਸਟ੍ਰਾਈਕ ਕੀਤੀ ਸੀਗੀ, ਪਰ ਵਿਭਾਗ ਦੇ ਕੰਨ ਦੇ ਉੱਤੇ ਕੋਈ ਜੂੰ ਨਹੀਂ ਸਰਕੀ। ਹੁਣ ਕੱਲ੍ਹ ਤੋਂ ਅਸੀਂ ਇੱਥੇ ਆ ਕੇ ਬੈਠੇ ਹੋਏ ਹਾਂ ਅਤੇ ਜਿੰਨਾ ਚਿਰ ਤੱਕ ਸਾਡੀਆਂ ਤਨਖਾਹਾਂ ਅਤੇ ਬਾਕੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਨਾ ਚਿਰ ਤੱਕ ਇਹ ਧਰਨਾ ਇਸੇ ਤਰ੍ਹਾਂ ਜਿਹੜਾ ਜਾਰੀ ਰਹੇਗਾ।
ਆਪਣੀ ਅਪੀਲ ਕਿੱਥੇ ਤੱਕ ਲੈ ਕੇ ਜਾ ਗਏ ਹੋ ਤੁਸੀਂ ਅਜੇ ਤੱਕ?
ਅਪੀਲ ਤਾਂ ਜੀ ਪਹਿਲਾਂ ਵੀ ਅਸੀਂ ਡ- ਆਪਣੇ ਐਗਰੀਕਲਚਰ ਮਿਨਿਸਟਰ ਸਾਹਿਬ ਤੱਕ ਕੋਲ ਵੀ ਗਏ ਸੀਗੇ, ਏ ਸੀ ਐਸ ਸਾਹਿਬ ਕੋਲ ਵੀ ਜਾ ਕੇ ਆਏ ਹਾਂ, ਪਰ ਕਿਸੇ ਵੀ ਤਰ੍ਹਾਂ ਦਾ ਕੋਈ ਹੱਲ ਨਹੀਂ ਆ। ਡਾਇਰੈਕਟਰ ਸਾਹਿਬ ਕੋਲ ਤਾਂ ਅਸੀਂ ਬਹੁਤ ਵਾਰੀ, ਪਤਾ ਨਹੀਂ ਕਿੰਨੀ ਕੁ ਵਾਰ ਅਸੀਂ ਫੇਰੇ ਮਾਰ ਚੁੱਕੇ ਹਾਂ ਇਹਨਾਂ ਕੋਲ ਆ ਕੇ, ਆਪਣੀਆਂ ਲੈਟਰ ਹੈੱਡ ਦੇ ਉੱਤੇ ਲੈਟਰ ਭੇਜੀਆਂ ਹੋਈਆਂ ਨੇ, ਇੱਥੇ ਮੀਟਿੰਗਸ ਹੋਈਆਂ ਨੇ, ਪਰ ਕਿਸੇ ਤਰ੍ਹਾਂ ਦਾ ਕੋਈ ਇਹਨਾਂ ਵੱਲੋਂ ਸਾਨੂੰ ਜਿਹੜਾ ਹੱਲ ਨਹੀਂ ਕੀਤਾ ਗਿਆ। ਹੁਣ ਕੱਲ੍ਹ ਤੋਂ ਅਸੀਂ ਸਟ੍ਰਾਈਕ ਵੀ ਕੀਤੀ ਆ, ਪਰ ਫਿਰ ਵੀ ਇਹਨਾਂ ਵੱਲੋਂ ਕੋਈ ਇੱਦਾਂ ਦਾ ਆਸ਼ਵਾਸਨ ਨਹੀਂ ਦਿੱਤਾ ਗਿਆ ਵੀ ਜੇ ਤੁਹਾਡੀ ਸੈਲਰੀ ਆਵੇਗੀ ਜਾਂ ਨਹੀਂ ਆਵੇਗੀ। ਸਿਰਫ ਲਾਰੇ ਲੱਪੇ ਲਾਈ ਜਾ ਰਹੇ ਆ।
ਜੇ ਹਜੇ ਵੀ ਤੁਹਾਡੀ ਡਿਮਾਂਡਾਂ ਨਹੀਂ ਪੂਰੀ ਹੁੰਦੀ ਤਾਂ ਫਿਰ ਕਿੱਥੇ ਤੱਕ ਜਾਏਗਾ ਇਹ ਧਰਨਾ?
ਫਿਰ ਸਾਡਾ ਸੰਘਰਸ਼ ਹੋਰ ਤਿੱਖਾ ਕੀਤਾ ਜਾਊਗਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਨਵੀਂ ਵਿਉਂਤਬੰਦੀ ਕਰਕੇ ਫਿਰ ਇਹ ਜਿਹੜਾ ਵਾ ਰੋਡ ਸ਼ੋਅ ਕਰਾਂਗੇ ਜਾਂ ਹੋਰ ਵੀ ਕੋਈ ਅਗਲੀਆਂ ਜੋ ਸਾਡੀ ਯੂਨੀਅਨ ਦੀਆਂ ਅੱਗੇ ਸੁਝਾਅ ਹੋਣਗੇ, ਉਸ ਤਰੀਕੇ ਦੇ ਨਾਲ ਅਗਾੜੀ ਅਸੀਂ ਸੰਘਰਸ਼ ਤਿੱਖਾ ਕਰਾਂਗੇ।
ਸੀਐਮ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ? ਉਹ ਕਹਿੰਦੇ ਯੁਵਾਵਾਂ ਨੂੰ ਨੌਕਰੀਆਂ ਦੇ ਰਹੇ ਨੇ ਆਪਾਂ ਇੰਨੀ।
ਨਹੀਂ ਜੀ, ਅਜੇ ਤੱਕ ਸਾਡੇ ਨਾਲ ਉਹਨਾਂ ਦਾ ਕੋਈ ਰਾਬਤਾ ਨਹੀਂ। ਅਸੀਂ ਮੇਲ ਜ਼ਰੂਰ ਕੀਤੀ ਹੋਈਆਂ ਉਹਨਾਂ ਨੂੰ, ਜਿਹੜਾ ਸਾਡੇ ਧਰਨੇ ਸੰਬੰਧ ਵਿੱਚ ਆ, ਉਹਨਾਂ ਨੂੰ ਮੇਲ ਕੀਤੀ ਹੈ, ਪਰ ਕੋਈ ਜਵਾਬ ਨਹੀਂ ਆਇਆ ਸਾਨੂੰ ਉਹਨਾਂ ਵੱਲੋਂ।
ਹਾਂਜੀ ਬਾਈ ਜੀ, ਨਾ ਤੇ ਕੀ?
ਅ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰਾ ਨਾਮ ਹੈਗਾ ਡਾਕਟਰ ਰਵਨੀਤ ਸਿੰਘ, ਮੈਂ ਇਹਦੇ Deputy Director Post Harvest Technology ATMA scheme ਦੇ ਵਿੱਚ ਕੰਮ ਕਰ ਰਿਹਾ।
ਕੋਈ ਨਾ ਕੋਈ।
ਅ, ਸਭ ਤੋਂ ਪਹਿਲਾਂ ਤਾਂ ਮੈਂ babushahi ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਮਾਧਿਅਮ ਰਾਹੀਂ ਅਸੀਂ ਆਪਣੀ ਆਵਾਜ਼ ਜਿਹੜੀ ਹੈਗੀ ਹੈ ਸਰਕਾਰ ਤੱਕ ਪਹੁੰਚਾ ਰਹੇ ਹਾਂ। ਅ, ਸਰ ਦੇਖੋ, ਇਹ ATMA scheme ਜਿਹਦੇ 'ਚ ਅਸੀਂ ਕੰਮ ਕਰ ਰਹੇ ਹਾਂ, ਇਹ ਸੱਠ ਚਾਲੀ ਦੀ ਰੇਸ਼ੋ ਨਾਲ ਅ, ਚੱਲਣ ਵਾਲੀ ਸਕੀਮ ਆ। ਸੱਠ ਪਰਸੈਂਟ ਸ਼ੇਅਰ ਇਹਦੇ 'ਚ ਸੈਂਟਰ ਗਵਰਨਮੈਂਟ ਦਾ ਔਰ ਚਾਲੀ ਪਰਸੈਂਟ ਸ਼ੇਅਰ ਜਿਹੜਾ ਹੈਗਾ ਸਟੇਟ ਗਵਰਨਮੈਂਟ ਆਪਣਾ ਪਾ ਰਹੀ ਹੈ।
ਬੜੀ ਹੈਰਾਨੀ ਦੀ ਗੱਲ ਹੈ ਕਿ ਜਿੱਥੇ ਬਾਕੀ ਸਟੇਟਸ ਜਿਹੜੀਆਂ ਹੈਗੀਆਂ ਉਹ ਇਸ ਇਸ ਸਮੇਂ ਤੱਕ ਆਪਣੀਆਂ ਤਿੰਨ ਤਿੰਨ ਕਿਸ਼ਤਾਂ ਸੈਂਟਰ ਗਵਰਨਮੈਂਟ ਕੋਲੋਂ ਰਿਲੀਜ਼ ਕਰਵਾ ਚੁੱਕੀਆਂ, ਜਦ ਕਿ ਸਾਡੀ ਸਟੇਟ ਜਿਹੜੀ ਹੈਗੀ ਹੈ ਹਜੇ ਪਹਿਲੀ ਕਿਸ਼ਤ ਹੀ ਰਿਲੀਜ਼ ਕਰਵਾਈ ਆ ਔਰ ਉਹ ਸਾਰਾ ਡਿਲੇ ਜਿੰਨਾ ਵੀ ਅਸੀਂ ਉਹਦਾ ਕਾਰਨ ਮੰਨਦੇ ਹਾਂ ਸਾਡਾ ਡਾਇਰੈਕਟਰੇਟ ਆ, ਜਿਨ੍ਹਾਂ ਕੋਲ ਸਮੇਂ ਸਿਰ ਇਹ ਕਿਸ਼ਤਾਂ ਨਹੀਂ ਰਿਲੀਜ਼ ਕਰਵਾਈਆਂ ਗਈਆਂ। ਕਿੱਥੇ ਤਾਂ ਸਰਕਾਰ ਨੇ ਦੀਵਾਲੀ ਤੇ ਬੋਨਸ ਦਿੱਤਾ ਇਸ ਵਾਰ ਮੁਲਾਜ਼ਮਾਂ ਨੂੰ, ਠੀਕ ਆ, ਸਾਡਾ ਦ- ਦੀਵਾਲੀ, ਦੁਸਹਿਰਾ, ਕਰਵਾ ਚੌਥ ਸਾਡੇ ਮੁਲਾਜ਼ਮਾਂ ਦਾ ਸਾਰਾ ਇਸ ਵਾਰ ਖਾਲੀ ਗਿਆ। ਅਸੀਂ ਆਪਣੀਆਂ ਜਿਹੜੀਆਂ ਡਿਮਾਂਡਸ ਹੈਗੀਆਂ ਚੀਫ ਸੈਕਟਰੀ ਸਾਹਿਬ ਤੱਕ ਵੀ ਮ- ਅ, ਪ- ਲੈ ਕੇ ਗਏ ਹਾਂ, ਡਾਇਰੈਕਟਰ ਸਾਹਿਬ ਤੱਕ ਵੀ ਸਾਡੀਆਂ ਡਿਮਾਂਡਸ ਗਈਆਂ, ਏਸੀਐਸ ਸਾਹਿਬ ਤੱਕ ਵੀ ਗਈਆਂ, ਪਰ ਅਸੀਂ ਉਹਨਾਂ ਨੂੰ ਇਸ ਡਿਲੇ ਦਾ ਕਾਰਨ ਨਹੀਂ ਸਮਝਦੇ, ਕਿਉਂਕਿ ਦੇਖੋ ਉਹ ਆਪਣਾ ਕੰਮ ਜਿਹੜਾ ਬਖੂਬੀ ਅ, ਕਰਨਾ ਜਾਣਦੇ ਆ ਤਾਂ ਕਰ ਵੀ ਰਹੇ ਆ। ਸੈਂਟਰ ਗਵਰਨਮੈਂਟ ਵੀ ਇਹਦੇ ਵਿੱਚ ਕੋਈ ਡਿਲੇ ਨਹੀਂ ਕਰ ਰਹੀ, ਕਿਉਂਕਿ ਸੈਂਟਰ ਗਵਰਨਮੈਂਟ ਤਾਂ ਤਿਆਰ ਬੈਠੀ ਹੈ ਕਿ ਆਪਣਾ ਤੁਸੀਂ ਡਾਕੂਮੈਂਟਸ ਪ੍ਰੋਵਾਈਡ ਕਰੋ ਔਰ ਅਸੀਂ ਸੈਲਰੀ ਜਿਹੜੀ ਤੁਹਾਡੀ ਤਨਖਾਹ ਹੈਗੀ ਅਸੀਂ ਫੰਡ ਜਾਰੀ ਕਰ ਦੇਵਾਂਗੇ। ਪਰ ਜਿਹੜੀ ਸਾਰੀ ਪ੍ਰੋਸੈਸ ਦੇ ਵਿੱਚ ਡਿਲੇ ਹੁੰਦੀ ਆ ਉਹਦਾ ਅਸੀਂ ਸਿੱਧਾ ਸਿੱਧਾ ਕਾਰਨ ਜਿਹੜਾ ਹੈਗਾ ਅਸੀਂ ਆਪਦੇ ਡਾਇਰੈਕਟਰੇਟ ਨੂੰ ਮੰਨਦੇ ਆ, ਜਿਨ੍ਹਾਂ ਵੱਲੋਂ ਇੰਨਾ ਤਨਖਾਹ ਨਾ ਦੇ ਕੇ ਅਸੀਂ ਅੱਜ ਇਹਨਾਂ ਹਾਲਾਤਾਂ ਦੇ ਸ- ਠੰਡ ਦੇ ਠੰਡਾਂ ਦੇ ਦਿਨਾਂ ਦੇ ਵਿੱਚ ਅਸੀਂ ਇੱਥੇ ਸਾਨੂੰ ਧਰਨਾ ਲਾਉਣ ਲਈ ਮਜਬੂਰ ਕੀਤਾ ਗਿਆ। ਅਸੀਂ ਤਾਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਜੇ ਸਾਨੂੰ ਆ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸ- ਤਨਖਾਹਾਂ ਤੇ ਤਨਖਾਹਾਂ ਦੇ ਨਾਲ ਜਿਹੜੀਆਂ ਸਾਡੀਆਂ ਬਾਕੀ ਮੰਗਾਂ ਜੇ ਪੂਰੀਆਂ ਨਾ ਹੋਈਆਂ ਤਾਂ ਫਿਰ ਅਸੀਂ ਕੈਂਡਲ ਮਾਰਚ ਵੀ ਕਰਾਂਗੇ, ਅਸੀਂ ਸੰਘਰਸ਼ ਜਿਹੜਾ ਹੈਗਾ ਹੋਰ ਤੇਜ਼ ਕਰਾਂਗੇ, ਆਪਣੇ ਯੂਨੀਅਨ ਦੇ ਨੁਮਾਇੰਦਿਆਂ ਨਾਲ ਸਲਾਹ ਕਰਕੇ ਅਗਲੀ ਵਿਉਂਤਬੰਦੀ ਹੈਗੀ ਆ ਉਹ ਅਸੀਂ ਕਰਾਂਗੇ। ਸਾਨੂੰ ਸੰਘਰਸ਼ ਜਿੰਨਾ ਵੀ ਤੇਜ਼ ਕਰਨਾ ਪਿਆ ਅਸੀਂ ਇਸ ਸੰਘਰਸ਼ ਨੂੰ ਤੇਜ਼ ਕਰਾਂਗੇ।
babushahi ਚੈਨਲ ਦੇ ਸ- ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਵੀ, ਜਿਨ੍ਹਾਂ ਨੇ ਤੁਸੀਂ ਸਾਡੀ ਆਵਾਜ਼ ਸੁਣਨ ਲਈ ਇੱਥੇ ਪਹੁੰਚੇ ਟਾਈਮ ਕੱਢ ਕੇ। ਮੈਂ ਸਨਵਿੰਦਰਪਾਲ ਸਿੰਘ, ਬਲਾਕ ਤਕਨੀਕੀ ਮੈਨੇਜਰ, ਜ਼ਿਲ੍ਹਾ ਬਰਨਾਲੇ ਤੋਂ। ਹੁਣ ਤੁਹਾਨੂੰ ਦੱਸਣਾ ਚਾਹਾਂਗੇ ਜੀ ਅਸੀਂ ਅ, ਜਦੋਂ ਜਦੋਂ ਵੀ ਅਸੀਂ ਅ, ਸਾਡੇ ਜਿਹੜੇ ਵੀ ਅਧਿਕਾਰੀ ਸਾਹਿਬਾਨ ਆ, ਇਹਨਾਂ ਨਾਲ ਗੱਲ ਕਰਦੇ ਹਾਂ, ਅਸੀਂ ਛੱਬੀ ਸਤੰਬਰ ਦੇ ਲੱਗੇ ਹੋਏ ਹਾਂ। ਪਹਿਲਾਂ ਉਹਨਾਂ ਨੇ ਕੋਈ ਹੋਰ ਸਕੀਮ ਬਣਾਤੀ ਸੀ, ਉਹਦੇ ਵਿੱਚ ਮੈਪਿੰਗ ਦਾ ਕੰਮ ਚੱਲ ਰਿਹਾ ਸੀ। ਜਦੋਂ ਦਸ ਅਸੀਂ ਦਸ ਅਕਤੂਬਰ ਨੂੰ ਮੈਪਿੰਗ ਕਰਾ ਗਏ ਸੀ, ਜੇ ਉਹ ਸਾਡੀ ਉੱਦਣ ਇਹ ਹੱਲ ਕਰ ਦਿੰਦੇ, ਟੈਕਸ ਜਮ੍ਹਾਂ ਕਰਾ ਦਿੰਦੇ ਸਰਕਾਰ ਵਾਲੇ, ਪੰਜਾਬ ਸਰਕਾਰ ਨੇ, ਤੇ ਸਾਡੀ ਉਹ ਕਿਸ਼ਤ ਰਿਲੀਜ਼ ਹੋ ਜਾਣੀ ਸੀ। ਇਹਨਾਂ ਨੇ ਕੀ ਕੀਤਾ, ਉਹ ਸਮੇਂ ਸਿਰ ਦਸ ਅਕਤੂਬਰ ਨੂੰ ਵੀ ਨਹੀਂ ਕੰਮ ਕੀਤਾ। ਅਸੀਂ ਤੇਈ ਤੇਈ ਅਕਤੂਬਰ ਨੂੰ ਇੱਥੇ ਧਰਨਾ ਲਾਉਣ ਆਏ ਦੁਬਾਰਾ। ਉੱਦਣ ਇਹਨਾਂ ਨੇ ਪੰਦਰਾਂ ਦਿਨਾਂ ਦਾ ਸਮਾਂ ਮੰਗਿਆ। ਜੇ ਉਹ ਪੰਦਰਾਂ ਨਹੀਂ, ਕਹਿੰਦੇ ਅਸੀਂ ਛੇਤੀ ਕਰਾ ਦਾਂਗੇ ਪੰਜ ਸੱਤ ਦਿਨ ਦਾ, ਤੁਹਾਡੇ ਦੋ ਜਣੇ ਬੰਦੇ ਦੇ, ਅਸੀਂ ਦੋ ਬੰਦੇ ਵੀ ਦੇਤੇ। ਜੇ ਸਾਡਾ ਉੱਦਣ ਹੱਲ ਕਰਾ ਦਿੰਦੇ ਤੇ ਸਾਡਾ ਜਿਹੜਾ ਹੁਣ ਨਵਾਂ ਜੱਬ ਪਿਆ ਕੋਈ ਸੈਂਟਰ ਵੱਲੋਂ, ਉਹ ਨਹੀਂ ਪੈਣਾ ਸੀਗਾ। ਇਸ ਕਰਕੇ ਹੁਣ ਇਹ ਨਹੀਂ ਪਤਾ, ਹੁਣ ਪੰਦਰਾਂ ਵੀਹ ਦਿਨ ਮੰਗਦੇ ਆ, ਸਰਕਾਰ ਦਾ ਕੀ ਪਤਾ ਹੁੰਦਾ, ਰੋਜ਼ ਚੇਂਜ ਹੁੰਦੇ ਆ। ਤੇ ਇਸ ਕਰਕੇ ਸਾਨੂੰ ਇਹ ਆ, ਜਦੋਂ ਅਸੀਂ ਸੈਂਟਰ ਨੂੰ ਅਪੀਲ ਕਰਦੇ ਆ, ਉਹ ਕਹਿ ਦਿੰਦੇ ਆ ਤੁਸੀਂ ਪੰਜਾਬ ਸਰਕਾਰ ਦੇ ਮੁਲਾਜ਼ਮ ਹੋ। ਜੋ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਆ, ਉਹ ਕਹਿ ਦਿੰਦੇ ਆ ਤੁਸੀਂ ਸੈਂਟਰ ਦੇ ਮੁਲਾਜ਼ਮ ਆ। ਹੁਣ ਮੈਂ ਭਗਵੰਤ ਮਾਨ ਜੀ ਨੂੰ ਵੀ ਕਰਾਂਗੇ, ਮੈਂ ਮੈਂ ਆਦਮ ਆਮ ਆਦਮੀ ਨੂੰ ਵੋਟ ਵੀ ਪਾਈ ਆ ਤੇ ਕੱਲ੍ਹ ਵੀ ਸਾਡੇ ਜ਼ਿਲ੍ਹੇ 'ਚ ਵੋਟ ਹੈ। ਮੈਂ ਧਰਨਾ ਛੱਡ ਕੇ ਸਪੈਸ਼ਲ ਆਮ ਆਦਮੀ ਨੂੰ ਵੋਟ ਪਾਊਂਗਾ, ਕਿਉਂਕਿ ਉਹਨਾਂ ਦੇ ਦੋ ਸਾਲ ਰਹਿੰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਵਿਰੋਧੀ ਧਿਰ ਨੂੰ ਵੋਟ ਪਾਓ, ਵੋਟ ਇਹਨਾਂ ਨੂੰ ਪਾ ਕੇ ਅਸੀਂ ਮਜ਼ਬੂਤ ਕਰਾਂਗੇ, ਪਰ ਸਾਡੇ ਹੱਕ ਦਿੱਤੇ ਜਾਣਾ ਸੀ। ਭਗਵੰਤ ਮਾਨ ਜੀ ਨੂੰ ਕਹਿੰਦੇ ਆ, ਉਹਨਾਂ ਤੱਕ ਸਾਡੀ ਗੱਲ ਨਹੀਂ ਪਹੁੰਚਾਈ। ਦੋ ਮਿੰਟ ਦਾ ਸਾਨੂੰ ਸਮਾਂ ਦਿਓ, ਸਾਡੇ ਕੋਲ ਐਡੀ ਬਿਉਂਤ ਵਧੀਆ, ਅਸੀਂ ਸੱਤ ਜਿਹੜੇ ਸਕੀਮਾਂ ਦਾ ਕੰਮ ਕਰਦੇ ਹਾਂ, ਹਰੇਕ ਨੂੰ ਸਬਸਿਡੀ ਦਿੰਦੇ ਹਾਂ। ਪਹਿਲਾਂ ਅਸੀਂ ਝੋਨੇ ਦੀ ਸਿੱਧੀ ਬਿਜਾਈ ਦਾ ਕੰਮ ਕੀਤਾ, ਹੁਣ ਅਸੀਂ ਪਰਾਲੀ ਦਾ ਕੀਤਾ, ਪੀ ਆਰ ਇੱਕ ਸੌ ਛੱਬੀ ਬੁਲਾਈ ਜਿਹੜੀ ਪੰਜਾਬ ਸਰਕਾਰ ਨੇ ਕਿਹਾ ਸੀ, ਜਾਂ ਹੋਰ ਵੀ ਸਮੇਂ-ਸਮੇਂ ਤੋਂ ਜਿਹੜੇ ਮਿੱਟੀ ਦੇ ਸੈਂਪਲ ਲੈਂਦੇ ਹਾਂ, ਜਾਂ ਕਿਤੇ ਜਿਹੜਾ ਜਿਵੇਂ ਚਿੱਟੀ ਮੱਖੀ ਦਾ ਹਮਲਾ, ਜੇ ਤੁਹਾਨੂੰ ਪਤਾ ਹੋਊਗਾ ਚੈਨਲ ਵਾਲਿਆਂ ਨੂੰ, ਮਾਲਵੇ ਬੈਲਟ 'ਚ ਉਹ ਸਾਰੀ ਨਰਮੇ ਬੈਲਟ 'ਚ ਸਾਡੀ ਸਕੀਮ ਕੰਮ ਕਰਦੀ ਹੈ। ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਵੀ ਜਿਹਨੂੰ ਦੋਸ਼ੀ ਮੰਨਣਾ, ਦੋਸ਼ੀ ਜਿਹਨੂੰ ਬਾਅਦ 'ਚ ਮੰਨ ਲਿਓ, ਪਹਿਲਾਂ ਸਾਡੀਆਂ ਤਨਖਾਹਾਂ ਦੇ ਦਿਓ। ਪਿਛਲੇ ਚਾਰ ਮਹੀਨੇ ਪਹਿਲੀ ਵਾਰੀ ਇਤਿਹਾਸ 'ਚ ਹੋਇਆ ਵੀ ਸਾਡੇ ਜਿਹੜੇ ਮੁਲਾਜ਼ਮ ਹੈ ਦੀਵਾਲੀ ਐਤਕੀ ਚਾਰ ਮਹੀਨਿਆਂ 'ਚੋਂ ਮਹੀਨੇ ਦੀ ਤਨਖਾਹ ਦਿੱਤੀ ਆ। ਦੋ ਦੋ ਲੱਖ ਤਨਖਾਹ ਦੇ ਵਿੱਚੋਂ ਪੰਜਾਹ ਹਜ਼ਾਰ ਰੁਪਈਆ ਮਿਲਣਾ ਕਿੱਡੀ ਗੱਲ। ਹੁਣ ਜੇ ਤੁਹਾਨੂੰ, ਜੇ ਮੈਂ ਤੁਹਾਡੀ ਐਗਜ਼ਾਮਪਲ ਦੇਵਾਂ, ਜੇ ਤੁਹਾਨੂੰ ਕਹਿ ਦੇਣ ਤੁਸੀਂ ਆਪਦਾ ਕੈਮਰੇ ਵਾਲਾ ਕੰਮ ਛੱਡ ਕੇ ਅਤੇ ਸਾਡੀ ਆ ਕੇ ਇੱਥੇ ਤਨਖਾਹਾਂ ਬਣਾਓ, ਉਹ ਤੁਹਾਡੇ ਵੱਸ ਦਾ ਨਹੀਂ, ਕਿਉਂਕਿ ਜਿਹੜਾ ਡਿਪਾਰਟਮੈਂਟ ਅਕਾਊਂਟੈਂਟ ਭਰਤੀ ਕੀਤੇ ਆ ਜਾਂ ਕੋਈ ਕਲੈਰੀਕਲ ਸਟਾਫ ਭਰਤੀ ਕੀਤਾ ਜਾਂ ਡਾਇਰੈਕਟਰ ਸਾਹਿਬ ਐਡਮਿਨਿਸਟ੍ਰੇਸ਼ਨ ਦਾ ਕੰਮ ਦਿੱਤਾ, ਉਹਨਾਂ ਦਾ ਕੰਮ ਹੈ। ਹੁਣ ਵੀ ਸਾਨੂੰ ਕੱਲ੍ਹ ਦਾ ਇਹ ਕਹੀ ਜਾਂਦਾ ਤੁਸੀਂ ਦੋ ਬੰਦੇ ਲੱਗ ਕੇ ਗੱਡੀ ਲੈ ਕੇ ਦਿੱਲੀ ਜਾ, ਦਿੱਲੀ ਉੱਥੇ ਕੀ ਆ, ਦਿੱਲੀ ਅਸੀਂ ਸਿੰਘੂ 'ਤੇ ਜਾ ਵੜੀਏ, ਉੱਥੇ ਟਿੱਕਰੀ ਬਾਰਡਰ 'ਤੇ ਜਾ ਕੇ ਥੋੜ੍ਹੀ ਟੱਕਰਾਂ ਮਾਰਨੀਆਂ। ਉਹ ਕਹਿਣਗੇ ਤੁਹਾਡੇ ਆਪਦੇ ਕੋਈ ਅਧਿਕਾਰੀ ਸਾਹਿਬਾਨ। ਜਿਹੜੇ ਗੱਲ ਆ, ਗੱਲ ਅੱਜ ਕੱਲ੍ਹ ਔਨਲਾਈਨ ਦਾ ਸਮਾਂ ਚੱਲ ਰਿਹਾ, ਯੁੱਗ ਚੱਲ ਰਿਹਾ ਸਾਰਾ ਪੋਰਟਲ ਦਾ, ਡਿਜੀਟਲ ਯੁੱਗ ਹੋ ਗਿਆ। ਇਹ ਕਹਿੰਦੇ ਫਾਈਲਾਂ ਲੈ ਕੇ ਤੁਰੇ ਰਹੋ, ਸਾਰਾ ਔਨਲਾਈਨ ਪੋਰਟਲ ਬਣੇ ਹੋਏ ਆ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਵੀ ਸਾਨੂੰ ਧੱਕਾ ਨਾ ਕਰੋ। ਜੇ ਕੱਲ੍ਹ ਦੀ ਗੱਲ ਦੱਸਾਂ, ਕੱਲ੍ਹ ਇੰਨੀ ਧੁੰਦ ਸੀਗੀ ਅਤੇ ਰਸਤੇ ਦੇ ਵਿੱਚ ਤਿੰਨ ਚਾਰ ਐਕਸੀਡੈਂਟ ਹੋਏ ਆ। ਜੇ ਕਿਸੇ ਸਾਡੇ ਮੁਲਾਜ਼ਮ ਦਾ ਕੋਈ ਜਾਨੀ ਨੁਕਸਾਨ ਹੋ ਗਿਆ ਜਾਂ ਇੱਥੇ ਡੇਂਗੂ ਜਾਂ ਚਿ ਚਿਕਨਗੁਨੀਆ ਫੈਲਿਆ, ਅਸੀਂ ਜ਼ਿੰਮੇਵਾਰ ਕੋਈ ਸੈਂਟਰ ਨੂੰ ਨਹੀਂ ਠਹਿਰਾਉਣਾ, ਜਿੱਥੋਂ ਇੱਥੋਂ ਦੇ ਸਾਡੇ ਅਧਿਕਾਰੀ ਸਾਹਿਬਾਨ ਆ, ਅਸੀਂ ਉਹਨਾਂ ਨੂੰ ਜਾਂ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਵਾਂਗੇ। ਇਸ ਕਰਕੇ ਸਾਡੀ ਪੁਰਜ਼ੋਰ ਬੇਨਤੀ ਆ, ਅਸੀਂ ਉਹਨਾਂ ਦੇ ਛੋਟੇ ਤੋਂ ਛੋਟਾ ਮੁਲਾਜ਼ਮ ਹੋਣ 'ਤੇ ਪੈਰੀ ਪੈਣ ਤੱਕ ਅਪੀਲ ਕਰਦੇ ਹਾਂ ਵੀ ਸਾਡੀਆਂ ਤਨਖਾਹਾਂ ਅਤੇ ਸਾਡੇ ਬਣਦੇ ਹੱਕ ਦਿੱਤੇ ਜਾਣ, ਅਤੇ ਤਾਂ ਜੋ ਅਸੀਂ ਘਰੇ ਜਾ ਕੇ ਅਤੇ ਜਿਹੜੀ ਕਿਸਾਨੀ ਦਾ ਸੇਵਾ ਕੰਮ ਹੈ, ਹੁਣ ਕਣਕ ਦੀ ਬਿਜਾਈ ਦਾ ਕੰਮ ਚੱਲ ਰਿਹਾ, ਉਹਨਾਂ ਨੂੰ ਨਦੀਨ ਨਾਸ਼ਕ ਬਾਰੇ ਦੱਸਣਾ ਜਾ ਕੇ ਵੀ ਕਿਹੜੀ ਸਪਰੇਅ ਕਰੋ। ਉਹ ਸਾਰੇ ਸਾਨੂੰ ਫੋਨ ਆ ਰਹੇ ਆ ਵੀ ਸਾਡੀ ਮੋਦੀ ਵਾਲੀ ਕਿਸ਼ਤ ਨਹੀਂ ਆ ਰਹੀ, ਅਸੀਂ ਬਿਜਾਈ ਦੀ ਕੀਟਨਾਸ਼ਕ ਲੈਣਾ ਦਵਾਈਆਂ ਦਾ, ਸਾਨੂੰ ਪੈਸੇ ਨਹੀਂ ਆ ਰਹੇ, ਉਹ ਸਾਡੇ ਪੈਸਿਆਂ ਦਾ। ਮੇਰੇ ਹੁਣ ਜੇ ਮੈਂ ਤੁਹਾਨੂੰ ਫੋਨ 'ਤੇ ਸ਼ੋਅ ਕਰਾਂ, ਦਸ ਕਿਸਾਨਾਂ ਦੇ ਸਵੇਰ ਦੇ ਆਧਾਰ ਕਾਰਡ ਆ ਗਏ, ਵੀਰ ਜੀ ਸਾਡਾ ਦੱਸ ਦਿਓ ਕਿੱਥੇ ਕਿਸ਼ਤ ਰੁਕੀ ਆ, ਅਸੀਂ ਤੁਹਾਨੂੰ ਫਾਰਮ ਜਮ੍ਹਾਂ ਕਰਾ ਦਿੰਦੇ। ਇਸ ਕਰਕੇ ਅਸੀਂ ਸ ਕਿਸਾਨ ਸਾਡੇ ਨਾਲ ਸਿੱਧੇ ਜੁੜੇ ਹੋਏ ਆ, ਕਿਸਾਨੀ ਦਾ ਨੁਕਸਾਨ ਨਾ ਹੋਵੇ, ਸਾਡੇ ਪਰਿਵਾਰਾਂ ਦਾ ਨਾ ਹੋਵੇ। ਕਿਸਾਨ ਯੂਨੀਅਨ ਦੇ ਲੀਡਰ ਵੀ ਆਏ ਹੋਏ ਆ, ਹੋਰ ਵੀ ਆਉਣਗੇ, ਪਰ ਅਸੀਂ ਕਿਸਾਨਾਂ ਨਾਲ ਸਿੱਧਾ ਜੁੜੇ ਹੋਏ ਆ। ਅਸੀਂ ਇਹ ਕਹਿੰਦੇ ਆ ਵੀ ਅਸੀਂ ਇਹਨਾਂ ਦੇ ਪਰਿਵਾਰ ਵਾਂਗੂ ਆ। ਸਾਡਾ ਡਾਇਰੈਕਟਰ ਦਫ਼ਤਰ ਆ, ਇਹ ਜਦੋਂ ਇੱਥੇ ਆਉਂਦੇ ਉਦੋਂ ਪਰਿਵਾਰ ਬਣ ਜਾਂਦਾ, ਫੀਲਡ ਦੇ ਵਿੱਚ ਵੀ ਕੰਮ ਕਰਾ ਰਹੇ ਆ। ਹੁਣ ਜੇ ਇਹਨਾਂ ਇਹਨਾਂ ਨੂੰ ਪਤਾ ਸੀ ਤਨਖਾਹਾਂ ਲੇਟ ਹੈ, ਸਾਡੇ ਮੁਲਾਜ਼ਮਾਂ ਦੀਆਂ ਪਰਾਲੀ 'ਚ ਡਿਊਟੀਆਂ ਕੱਟ ਦਿੰਦੇ। ਮੇਰੀ ਆਪਦੀ ਡਿਊਟੀ ਪੰਜਾਹ ਕਿਲੋਮੀਟਰ 'ਤੇ ਲੱਗੀ ਹੋਈ ਆ। ਤੁਸੀਂ ਆਪ ਸਮਝਦੇ ਆ ਵੀ ਕੋਈ ਫਰੀ ਦਾ ਤੇਲ ਪਾ ਕੇ ਕਿੱਥੋਂ ਜਾਊਗਾ। ਸਾਨੂੰ ਜੇ ਤਨਖਾਹ ਦੀ ਗੱਲ ਕਰੀਏ, ਜਿੰਨੇ ਮੁਲਾਜ਼ਮ ਖੜ੍ਹੇ ਆ, ਕਿਸੇ ਨੂੰ ਪੰਜ ਹਜ਼ਾਰ ਜਾਂ ਚਾਰ ਹਜ਼ਾਰ ਸਾਨੂੰ ਜਿਹੜਾ ਤੇਲ ਪਾਣੀ ਦਾ ਖਰਚਾ ਮਿਲਦਾ ਪਿੰਡਾਂ ਦੇ। ਪਹਿਲੇ ਸਾਨੂੰ ਚਾਰ ਮਹੀਨੇ ਹੋ ਗਏ ਕੰਮ ਸਾਡੇ ਵਧਾ ਤੇ, ਤਨਖਾਹ ਸਾਨੂੰ ਮਿਲ ਨਹੀਂ ਰਹੀ। ਇਸ ਕਰਕੇ ਸਾਡੇ ਦਿਮਾਗੀ ਵੀ ਟੈਨਸ਼ਨ ਹੈ, ਜਾਨੀ ਵੀ ਹੈ। ਕੱਲ੍ਹ ਧੁੰਦ ਦੇ ਵਿੱਚ ਵੀ ਤੁਹਾਡੇ ਮੁਲਾਜ਼ਮ ਜਾਂ ਪੁਲਿਸ ਦੇ ਇੱਥੇ ਜਿਹੜੇ ਡਿਊਟੀ ਮੈਜਿਸਟਰੇਟ ਲਾਏ ਸੀ, ਉਹ ਵੀ ਆਪ ਧੁੰਦ ਦੇ ਵਿੱਚੋਂ ਆਏ ਸੀ। ਕਿੰਨੀ ਅਸੀਂ ਜਾਨ 'ਤੇ ਖੇਡ ਕੇ ਆਏ, ਜਮਾਂ ਅੱਗੇ ਨਹੀਂ ਦਿਖਦਾ ਸੀ। ਗੱਡੀਆਂ ਅਸੀਂ ਮੰਗ ਕੇ ਲਿਆਏ ਹਾਂ, ਕੋਈ ਦੋ ਸੌ ਰੁਪਈਆ ਪਾ ਰਿਹਾ, ਕੋਈ ਤਿੰਨ ਸੌ। ਇੱਥੇ ਵੀ ਅਸੀਂ ਰਾਤ ਨੂੰ ਕਿਵੇਂ ਸਮਾਂ ਕੱਟਿਆ। ਪਹਿਲਾਂ ਸਾਨੂੰ ਟੈਂਟ ਨਹੀਂ ਲਾਉਣ ਦਿੱਤਾ, ਅੱਧੇ ਬੰਦੇ ਸਾਡੇ ਆ ਦੇਖ ਲਓ ਤਰੇਲ 'ਚ ਆਏ ਪਏ ਆ।
ਇਸ
ਜੇ ਨਹੀਂ ਨਹੀਂ ਡਿਮਾਂਡ ਮੰਨਦੇ, ਤਿੱਖਾ ਕਿਵੇਂ ਕਰੋਗੇ?
ਤਿੱਖਾ ਤਾਂ ਅਸੀਂ ਹੁਣ ਕੀ ਕਰੀਏ ਜੀ, ਤਿੱਖਾ ਹਰੇਕ ਵਾਰੀ ਪੰਦਰਾਂ ਦਿਨ ਕਹਿ ਦਿੰਦੇ, ਇਹਨਾਂ ਦੇ ਪੰਦਰਾਂ ਦਿਨ ਹੀ ਨਹੀਂ ਪਤਾ ਲੱਗਦਾ। ਹੁਣ ਤਾਂ ਸਾਨੂੰ ਜਿਹੜਾ ਦ- ਸਾਰਿਆਂ ਨੂੰ ਜਿੱਥੇ ਜਿੱਥੇ ਲਾਰੇ ਲਾਉਂਦੇ ਸੀ ਰਿਸ਼ਤੇਦਾਰਾਂ ਨੂੰ ਜਾਂ ਗਵਾਂਢੀਆਂ ਤੋਂ ਜਿੱਥੋਂ ਪੈਸੇ ਮੰਗੇ ਸੀ, ਉਹ ਵੀ ਦੇਣੋਂ ਬੰਦ ਹੋ ਗਏ। ਕਹਿੰਦੇ ਤੁਹਾਡੇ ਤਾਂ ਲਾਰੇ ਨਹੀਂ ਪਤਾ ਲੱਗਦੇ। ਤੁਸੀਂ ਵੀ ਜੇ ਪੈਸਾ ਮੰਗੋਗੇ ਬੈਂਕ ਨੂੰ ਵੀ, ਜੇ ਆਪਾਂ ਬੈਂਕ ਤੋਂ ਵੀ ਲੋਨ ਲੈਂਦੇ ਹਾਂ, ਉਹਨਾਂ ਨੂੰ ਆਪਾਂ ਕਹਿੰਦੇ ਹਾਂ ਵੀ ਚਾਰ ਸਾਲਾਂ 'ਚ ਮੋੜਾਂਗੇ, ਤਿੰਨ ਸਾਲ ਦਾ ਉਸ ਹਿਸਾਬ ਨਾਲ ਕਿਸ਼ਤ ਬੰਨ ਦਿੰਦੇ। ਇੱਥੇ ਤਾਂ ਪਤਾ ਹੀ ਨਹੀਂ ਕਿਹੜੇ ਹਿਸਾਬ ਨਾਲ ਲਾਰਾ ਲੱਗ ਗਈ। ਦੁਕਾਨਦਾਰਾਂ ਨੂੰ ਸ਼ਰਮ ਆਉਂਦੀ ਆ, ਅਸੀਂ ਮਿਹਨਤ ਕਰਦੇ ਹਾਂ, ਕੋਈ ਭਿਖਾਰੀ ਨਹੀਂ ਗੇ, ਸਾਡਾ ਆਪਦਾ ਮਿਹਨਤ ਨਾ ਮੰਗਦੇ। ਅੱਜ ਹੀ ਨਹੀਂ ਅਸੀਂ ਕਹਿੰਦੇ ਵੀ ਸਾਨੂੰ ਅੱਜ ਹੀ ਪੱਕਾ ਕਰ ਦਿਓ। ਸਰਕਾਰ ਕੋਲੇ ਬਹੁਤ ਹੱਲ ਆ, ਉਹਨਾਂ ਕੋਲੇ ਬਹੁਤ ਫੰਡ ਆ। ਸਾਡਾ ਕੋਈ ਜ਼ਿਆਦਾ ਜੇ ਗੱਲ ਨਾ ਕਰਾਂ, ਮਹੀਨੇ ਦੀ ਤਨਖਾਹ ਜਿਹੜੇ ਅਸੀਂ ਸਾਢੇ ਚਾਰ ਸੌ ਮੁਲਾਜ਼ਮ ਆ, ਦੋ ਕਰੋੜ ਬਣਦੀ ਆ, ਅੱਠ ਕਰੋੜ ਦੀ ਖੇਡ ਆ, ਅੱਠ ਕਰੋੜ ਸਰਕਾਰ ਵਾਸਤੇ ਕੁਛ ਵੀ ਨਹੀਂ। ਇਲੈਕਸ਼ਨਾਂ ਦੁਬਾਰਾ ਦੁਬਾਰਾ ਹੋ ਰਹੀਆਂ, ਵੀਹ ਵੀਹ ਪੱਚੀ ਪੱਚੀ ਕਰੋੜ ਖਰਚ ਹੋ ਜਾਂਦਾ। ਇਸ ਕਰਕੇ ਮੈਂ ਅਪੀਲ ਕਰਦਾ, ਕਿਉਂਕਿ ਜੇ ਸਾਡੀ ਸਾਲ ਦੀ ਜਿਹੜਾ ਬਜਟ ਆ ਤਨਖਾਹਾਂ ਦਾ ਤੀਹ ਕਰੋੜ ਆ ਆਤਮਾ ਦੀ, ਤੇ ਉਹਦੇ ਵਿੱਚੋਂ ਬਾਰਾਂ ਕਰੋੜ ਜਿਹੜਾ ਸਟੇਟ ਦਾ ਸ਼ੇਅਰ ਪੈਂਦਾ ਜੇ ਚਾਲੀ ਪਰਸੈਂਟ ਕਰੀਏ, ਉਹ ਬਾਰਾਂ ਕਰੋੜ ਜਿਹੜਾ ਫੰਡ ਰਿਲੀਜ਼ ਕਰ ਦਿੰਦੇ ਸਾਡੇ, ਅਸੀਂ ਘਰੇ ਨੂੰ ਤੁਰ ਗਏ। ਉਹ ਜਦੋਂ ਸੈਂਟਰ ਨੂੰ ਆਊਗਾ ਉਦੋਂ ਦਿੱਤੇ ਜਾਊਗਾ। ਅਸੀਂ ਕਿਹੜਾ ਭੱਜਣ ਲੱਗਿਆ, ਅਕਾਊਂਟ 'ਚ ਤਨਖਾਹ ਆਉਂਦੀ ਆ, ਕੋਈ ਲੈ ਕੇ ਭੱਜਦਾ ਨਹੀਂ। ਜ਼ਿੰਮੇਵਾਰੀਆਂ ਫਿਕਸ ਆ, ਸਾਡੇ ਈ ਪੀ ਐਫ ਜਿਹੜੇ ਕੱਟੇ ਜਾਂਦੇ ਉਹਦੇ 'ਚੋਂ ਕੱਟ ਲੈਣ ਜੇ ਵੱਧ ਪੇਮੈਂਟ ਦਿੱਤੀ ਆ। ਇਸ ਕਰਕੇ ਅੱਜ ਹੀ ਸਾਨੂੰ ਤਨਖਾਹਾਂ ਰਿਲੀਜ਼ ਕਰਾਈ ਜਾਣ। ਸਰਦੀਆਂ ਦਾ ਮੌਸਮ ਆ, ਡੇਂਗੂ ਚੱਲ ਰਿਹਾ, ਜੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਗਿਆ, ਸਰਕਾਰਾਂ ਤੁਹਾਨੂੰ ਪਤਾ ਪਹਿਲਾਂ ਵੀ ਇਹੀ ਚਾਹੁੰਦੀਆਂ, ਕੋਈ ਕਿਸਾਨ ਮਰ ਗਿਆ ਉਹਨੂੰ ਨੌਕਰੀ ਦੇਤੀ, ਕੋਈ ਸਿੰਪਲ ਗ੍ਰੈਜੂਏਸ਼ਨ ਕੀਤੀ ਆ, ਜਿਹੜੇ ਬੰਦਿਆਂ ਨੂੰ ਪੰਦਰਾਂ ਪੰਦਰਾਂ ਸਾਲ ਦਾ ਐਕਸਪੀਰੀਅੰਸ ਹੋ ਗਿਆ ਉਹਨਾਂ ਨੂੰ ਕੋਈ ਗੱਲ ਹੀ ਨਹੀਂ ਕਰਦੇ। ਹੁਣ ਕਹਿੰਦੇ ਸੀ ਡੀ ਮੁਲਾਜ਼ਮ ਪੱਕੇ ਕਰਨੇ ਆ, ਤੁਹਾਡੀਆਂ ਤਨਖਾਹਾਂ ਪੰਜਾਹ ਹਜ਼ਾਰ ਹੋ ਗਈਆਂ, ਉਹ ਜੇ ਪੱਚੀ ਹਜ਼ਾਰ ਵਾਲੇ ਨੂੰ ਪੱਕੇ ਕਰ, ਵੀ ਜਿਹੜਾ ਪੱਚੀ ਹਜ਼ਾਰ ਵਾਲਾ ਵੀ ਪੰਜਾਹ ਹਜ਼ਾਰ ਸੀ ਸੀ ਸਕੇਲ 'ਚ ਤੁਸੀਂ ਵੀ ਡੀਲ ਕਰਦੇ ਆ, ਅੱਸੀ ਅੱਸੀ ਹਜ਼ਾਰ ਵੀ ਲੈਂਦੇ ਆ ਬੰਦੇ। ਇਸ ਕਰਕੇ ਜਿਹੜੇ ਬੰਦੇ ਜਿਵੇਂ ਮਰਜ਼ੀ ਆ ਸਾਡੇ ਪੱਕੇ ਕਰੋ ਦਸ ਸਾਲਾਂ ਵਾਲੇ। ਸਰਕਾਰ ਭਗਵੰਤ ਮਾਨ ਜੀ ਬਹੁਤ ਵਧੀਆ ਕਿਸਾਨੀ ਦਾ ਸੋਚ ਰਿਹਾ, ਪਰ ਉਹਨਾਂ ਥਾਈਂ ਸਾਡੀ ਗੱਲ ਨਹੀਂ ਪਹੁੰਚਾਈ ਜਾਂਦੀ। ਉਹਨਾਂ ਨੂੰ ਕਹਿੰਦੇ ਸਿੱਧਾ ਸਾਡੇ ਨਾਲ ਰਾਬਤਾ ਕਰ ਕਰਕੇ ਸਾਡੇ ਪ੍ਰਧਾਨ ਜੀ ਰਵਨੀਤ ਜੀ, ਗੁਰਪ੍ਰਤਾਪ ਜੀ, ਸ਼ਮਿੰਦਰ ਜੀ, ਕਮਲ ਜੀ, ਜਿੰਨੇ ਵੀ ਸਾਡੇ ਬੰਦੇ ਮੋਹਤਬਰ ਯੂਨੀਅਨ ਦੇ ਅੱਡ ਅੱਡ ਸੀਗੇ, ਸਾਰੇ ਕੈਡਰਾਂ ਨੂੰ ਲੀਡ ਕਰਦੇ ਆ, ਉਹਨਾਂ ਨਾਲ ਮੀਟਿੰਗ ਕਰਕੇ ਸਾਡਾ ਪੱਕਾ ਹੱਲ ਕੀਤਾ ਜਾਵੇ ਤੇ ਅਸੀਂ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਪਹਿਲੇ ਤਾਂ ਤੁਹਾਡੇ ਟੀਵੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੋ ਸ- ਇਹ ਟੈਲੀਕਾਸਟ ਕਰ ਰਹੇ ਹੋ। ਇਹ ਸੈਂਟਰ ਸਪਾਂਸਰਡ ਸਕੀਮ ਹੈ ਜੀ, ਸੱਠ ਚਾਲੀ ਰੇਸ਼ੋ ਨਾਲ ਚੱਲ ਰਹੀ ਹੈ। ਅਸੀਂ ਇੱਥੇ ਤਕਰੀਬਨ ਪਹਿਲਾਂ ਵੀ ਧਰਨਾ ਲਾ ਚੁੱਕੇ ਹਾਂ। ਇਹ ਸਾਡਾ ਹਰ ਵਾਰ ਦੀ ਤਰ੍ਹਾਂ ਹੀ ਹੈ ਵੀ ਤਨਖਾਹ ਲੇਟ ਹੋ ਜਾਂਦੀ ਹੈ, ਜੋ ਕਿ ਬੇਸਿਕ ਨੀਡ ਹੈ ਸਾਡੇ ਸਟਾਫ ਦੀ। ਅਤੇ ਇਹ ਹੱਕੀ ਮੰਗਾਂ ਵਾਸਤੇ ਅਸੀਂ ਧਰਨਾ ਲਾਇਆ, ਆਪਦੀ ਤਨਖਾਹ ਵਾਸਤੇ ਲਾਇਆ। ਸਾਡੇ ਬੰਦੇ ਦੋ ਹਜ਼ਾਰ ਗਿਆਰਾਂ, ਚੌਦਾਂ ਅਤੇ ਸਤਾਰਾਂ ਪ੍ਰੋਪਰ ਚੈਨਲ ਰਾਹੀਂ ਭਰਤੀ ਕੀਤੇ ਗਏ ਆ, ਪਰ ਹਜੇ ਤੱਕ ਇਹਨਾਂ ਬੰਦੂਆਂ ਬੰਦਿਆਂ ਵਾਸਤੇ ਕੋਈ ਰੈਗੂਲਰ ਮਤਲਬ ਕੋਈ ਪੋਰਟਲ ਨਹੀਂ ਹੈਗਾ, ਕੋਈ ਸਕੀਮ ਨਹੀਂ। ਸਾਨੂੰ ਵਾਰ-ਵਾਰ ਕਿਹਾ ਜਾ ਰਿਹਾ ਵੀ ਤੁਹਾਡੇ ਤੀਹ ਬੰਦਿਆਂ ਦਾ ਨਾਮ ਆ ਗਿਆ ਵੀ ਪੋਰਟਲ 'ਚ ਪਾ ਦਿੱਤੇ ਗਏ ਆ, ਪਰ ਸਾਨੂੰ ਨਾ ਫਾਈਲ ਦੀ ਉਹਦੀ ਪ੍ਰੋਸੀਡਿੰਗ ਪਤਾ। ਐਂਡ ਆਫ ਦਾ ਡੇ ਇਹੀ ਹੈ ਵੀ ਸਾਡੀ ਬੇਸਿਕ ਨੀਡ ਹੈ ਜੋ ਤਨਖਾਹ ਹਰ ਵਾਰ ਸਾਡੀ ਰੋਕੀ ਜਾ ਰਹੀ ਆ। ਹੁਣ ਵੀ ਪੰਜ ਮਹੀਨਿਆਂ ਦੇ ਤਕਰੀਬਨ ਸਾਨੂੰ ਟਾਈਮ ਹੋ ਚੁੱਕਿਆ। ਜਦੋਂ ਵੀ ਕੋਈ ਰੂਲ ਲਾਗੂ ਕਰਨਾ ਜਾਂ ਕੋਈ ਹੱਕੀ ਮੰਗਾਂ ਰੱਖਦੇ ਆ, ਉਦੋਂ ਅਸੀਂ ਸੈਂਟਰ ਦੇ ਮੁਲਾਜ਼ਮ ਹੋ ਜਾਂਦੇ ਹਾਂ। ਹਾਲਾਂਕਿ ਇਹ ਸੱਠ ਚਾਲੀ ਦੀ ਰੇਸ਼ੋ ਨਾਲ ਹੈ, ਚਾਲੀ ਪਰਸੈਂਟ ਸਟੇਟ ਗੌਰਮੈਂਟ ਦਾ ਬਣਦਾ, ਪਰ ਜਦੋਂ ਵੀ ਸਾਡਾ ਕੋਈ ਨੁਕਸਾਨ ਕਰਨਾ, ਉਦੋਂ ਡਾਇਰੈਕਟਰੇਟ ਦਫ਼ਤਰ ਵੱਲੋਂ ਹੀ ਕੋਈ ਲੈਟਰ ਕੱਢ ਦਿੱਤੀ ਜਾਂਦੀ ਹੈ ਕਿ ਤੁਹਾਡੀ ਪੇ ਜ਼ਿਆਦਾ ਹੈ, ਤੁਹਾਡਾ ਏਰੀਅਰ ਨਹੀਂ ਬਣਦਾ, ਤੁਹਾਨੂੰ ਕੱਟ ਆਫ ਕਰ ਦਿੱਤਾ ਜਾਂਦਾ। ਉਹ ਲੈਟਰਾਂ ਅਸੀਂ ਤੁਹਾਨੂੰ ਸ਼ੋਅ ਵੀ ਕਰ ਸਕਦੇ ਹਾਂ, ਪ੍ਰੋਪਰ ਸਾਡੇ ਕੋਲ ਰਿਕਾਰਡ ਹੈਗਾ।
ਪਰ ਇਹਨਾਂ ਦਾ ਐਡਮਿਨ ਬਲਾਕ ਦਾ ਬੈਠਣ ਦਾ ਇਹਨਾਂ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਹਨਾਂ ਦੇ ਕੋਲ ਕਲੈਰੀਕਲ ਜਿਹੜਾ ਵਰਕ ਹੈ, ਜਿਹੜਾ ਐਂਡ ਆਫ ਦਾ ਡੇ ਆ ਵੀ ਜਿਵੇਂ ਸੈਲਰੀ ਡਿਸਪਰਸ ਕਰਨੀ ਹੈ, ਅਤੇ ਉਹ ਤਾਂ ਸਾਡੀ ਹੱਕੀ ਮੰਗ ਹੈ ਨਾ ਵੀ ਜਿਹੜੀ ਇਹਨਾਂ ਨੂੰ ਰੈਗੂਲਰ ਕਰਨੀ ਚਾਹੀਦੀ ਹੈ, ਪਰ ਉਹ ਹੀ ਇਹਨਾਂ ਵੱਲੋਂ ਡਾਕੂਮੈਂਟ ਪੇਸ਼ ਨਹੀਂ ਕੀਤੇ ਜਾ ਰਹੇ ਸੈਂਟਰ ਸੈਂਟਰ ਸਰਕਾਰ ਨੂੰ, ਜੋ ਕਿ ਉਹਨਾਂ ਦੀ ਇਸ ਇਹੀ ਕਮੀ ਕਰਕੇ ਵੀ ਸਾਡੀ ਜਿਹੜੀ ਅਗਲੀ ਕਿਸ਼ਤ ਆ ਉਹ ਰਿਲੀਜ਼ ਨਹੀਂ ਹੋ ਰਹੀ। ਅਤੇ ਜਿਹੜੀ ਹੁਣ ਐਟ ਪ੍ਰੈਜ਼ੈਂਟ ਸਿਚੁਏਸ਼ਨ ਚੱਲ ਰਹੀ ਹੈ ਸਟੇਜ ਦੀ ਵੀ ਪਰਾਲੀ ਪ੍ਰਬੰਧਨ ਵਾਸਤੇ ਸਾਡਾ ਤਕਰੀਬਨ ਹੀ ਸਾਢੇ ਚਾਰ ਸੌ ਬੰਦਾ ਜਿਹੜਾ ਲੱਗਿਆ ਹੋਇਆ ਡਿਊਟੀ ਕਰ ਰਿਹਾ, ਅਤੇ ਕੱਲ੍ਹ ਤੋਂ ਅਸੀਂ ਧਰਨਾ ਦੇ ਰਹੇ ਹਾਂ। ਤਕਰੀਬਨ ਬਾਰਾਂ ਸੌ ਪਲੱਸ ਸਾਈਟਾਂ ਕੱਲ੍ਹ ਦੀਆਂ ਜਿਹੜੀਆਂ ਆ ਚੁੱਕੀਆਂ। ਕਾਰਨ ਇਹੀ ਹੈ ਵੀ ਇਹ ਬੰਦੇ ਸਾਡੇ ਇੱਥੇ ਬੈਠ ਗਏ ਆ ਅਤੇ ਪਰਾਲੀ ਦਾ ਮੁੱਦਾ ਕਿੱਡਾ ਹੈ, ਸਰਕਾਰ ਵਾਰ-ਵਾਰ ਜ਼ੋਰ ਪਾ ਰਹੀ ਹੈ। ਅਤੇ ਇਹ ਦੇਖੋ ਤੁਸੀਂ ਵੀ ਕੱਲ੍ਹ ਸਾਢੇ ਚਾਰ ਸੌ ਬੰਦਾ ਆ ਕੇ ਇੱਥੇ ਧਰਨੇ 'ਤੇ ਬੈਠ ਗਿਆ, ਅਤੇ ਕੱਲ੍ਹ ਦੀ ਸਟੇਜ ਆ, ਤੁਸੀਂ ਪੋਰਟਲ ਖੋਲ੍ਹ ਕੇ ਚੈੱਕ ਕਰ ਸਕਦੇ ਹੋ, ਬਾਰਾਂ ਸੌ ਪਲੱਸ ਸਾਈਟ ਇਸੇ ਦੌਰਾਨ ਕੱਲ੍ਹ ਪਰਾਲੀ ਦੇ ਜਿਹੜੇ ਹੈਗੇ ਆ ਕੇਸ ਆ ਚੁੱਕੇ ਨੇ। ਅਤੇ ਹੁਣ ਜੇ ਸਾਡੀ ਸਰਕਾਰ ਜਾਂ ਇਹ ਡਾਇਰੈਕਟਰੇਟ ਦਫ਼ਤਰ ਸਾਨੂੰ ਸਾਡੀ ਕੋਈ ਵੀ ਡਿਮਾਂਡ, ਇਹ ਜਿਵੇਂ ਸਾਡੀਆਂ ਹੋਰ ਵੀ ਅੱਠ ਮੰਗਾਂ ਨੇ ਸੈਲਰੀ ਨੂੰ ਲੈ ਕੇ, ਸੈਲਰੀ ਸਾਡਾ ਬੇਸਿਕ ਨੀਡ ਆ ਨਾ, ਅਤੇ ਜੇ ਇਹ ਨਹੀਂ ਸਾਡੀ ਸੁਣਦੇ ਅਤੇ ਜੋ ਵੀ ਇੱਥੇ ਕੋਈ ਜਾਨੀ ਮਾਲੀ ਨੁਕਸਾਨ ਜਾਂ ਕਿਸੇ ਦੀ ਵੀ ਕੋਈ ਹਾਲਤ ਜਾਂ ਕੁਛ ਵੀ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਆਉਂਦੀ ਹੈ, ਉਹਨਾਂ ਦਾ ਡਾਇਰੈਕਟਰੇਟ ਦਫ਼ਤਰ ਜਾਂ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਸਿੱਧਾ ਅਤੇ ਸਪਸ਼ਟ।